ਸਤਿ ਸ਼੍ਰੀ ਅਕਾਲ ਜੀ, ਇਸ ਸਮੇਂ ਮੈਂ ਖੜ੍ਹਿਆ ਹਾਂ ਪਿੰਡ ਖੰਟ ਮਾਨਪੁਰ। ਖੰਟ ਮਾਨਪੁਰ ਬੱਬੂ ਮਾਨ ਦਾ ਪਿੰਡ, ਯਾਨੀ ਪੰਜਾਬੀ ਗਾਇਕੀ ਦਾ ਥੰਮ੍ਹ ਜਿਹਨੂੰ ਕਹਿੰਦੇ ਨੇ, ਉਸਤਾਦਾਂ ਦਾ ਉਸਤਾਦ ਬੱਬੂ ਮਾਨ ਦੇ ਪਿੰਡ। ਸੋ ਇਹ ਉਹਨਾਂ ਦੇ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜੀ ਹਵੇਲੀ ਹੈ ਪਿੱਛੇ ਮੇਰੇ ਤੁਸੀਂ ਦੇਖ ਸਕਦੇ ਹੋ, ਬੱਬੂ ਮਾਨ ਦਾ ਜਿਹੜਾ ਘਰ ਹੈ, ਹਵੇਲੀ ਹੈ, ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਿੰਡ ਖੰਟ ਮਾਨਪੁਰ ਦੀ। ਹੋਰ ਵੀ ਇੱਥੋਂ ਦੇ ਤੁਹਾਨੂੰ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕੀ ਕੀ ਸਹੂਲਤਾਂ ਨੇ ਇਸ ਪਿੰਡ ਦੀਆਂ, ਕਿੰਨੇ ਕੁ ਇੱਥੇ ਕਹਿ ਲਈਏ ਸਰਕਾਰੀ ਸਹੂਲਤਾਂ ਇਸ ਪਿੰਡ ਦੇ ਲੋਕਾਂ ਨੂੰ ਮੁਹੱਈਆ ਨੇ। ਆਪਾਂ ਸਾਰੇ ਇਸ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬੱਬੂ ਮਾਨ ਦੇ ਘਰ ਦੇ ਬਿਲਕੁਲ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਉਹ ਹਵੇਲੀ ਹੈ ਜਿੱਥੇ ਬੱਬੂ ਮਾਨ ਅਕਸਰ ਆਉਂਦੇ ਨੇ। ਫਿਲਹਾਲ ਅਸੀਂ ਪਤਾ ਕੀਤਾ, ਲੇਕਿਨ ਇਸ ਸਮੇਂ ਜਿਹੜੇ ਬੱਬੂ ਮਾਨ ਇਸ ਸਮੇਂ ਆਪਣੀ ਹਵੇਲੀ 'ਚ ਨਹੀਂ ਹੈ, ਕਿਉਂਕਿ ਹੋ ਸਕਦਾ ਕਿਤੇ ਬਾਹਰ ਗਏ ਹੋਣ। ਸੋ ਆਪਣੀ ਗਾਇਕੀ ਦਾ ਲੋਹਾ ਮਨਾ ਚੁੱਕੇ ਬੱਬੂ ਮਾਨ, ਜਿਹੜੇ ਦੁਨੀਆ 'ਚ ਕੌਣ ਨਹੀਂ ਉਹਨਾਂ ਨੂੰ ਜਾਣਦਾ, ਪੰਜਾਬ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ ਤੱਕ ਉਹਨਾਂ ਦਾ ਨਾਮ ਹੈ ਬੱਬੂ ਮਾਨ ਦਾ। ਸੋ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬਾਕੀ ਹੋਰ ਆਪਾਂ ਇੱਥੋਂ ਦੇ ਪਿੰਡ ਦੇ ਖੰਟ ਮਾਨਪੁਰ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸੋ ਬੱਬੂ ਮਾਨ ਦੇ ਅਸੀਂ ਪਿੰਡ ਦੇ ਵਿੱਚ ਮੌਜੂਦ ਹਾਂ, ਉਹਨਾਂ ਦੀ ਹਵੇਲੀ ਦੇ ਅੰਦਰ ਪਹੁੰਚੇ ਹਾਂ। ਟਰੈਕਟਰ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਕਿ ਬੱਬੂ ਮਾਨ ਦੇ ਹਵੇਲੀ ਦੀ ਸ਼ੋਭਾ ਵਧਾ ਰਹੇ ਨੇ। ਇੱਕ ਤੋਂ ਬਾਅਦ ਇੱਕ ਟਰੈਕਟਰ ਨੇ ਜਿਹੜੇ ਇੱਥੇ ਤੁਸੀਂ ਦੇਖ ਸਕਦੇ ਹੋ। ਬੱਬੂ ਮਾਨ ਦੀ ਹਵੇਲੀ ਦੇ ਅੰਦਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਦਿੱਤਾ ਗਿਆ ਹੈ, ਟਰੈਕਟਰ ਦੇ ਉੱਤੇ ਬਕਾਇਦਾ ਲਿਖਿਆ ਗਿਆ ਹੈ। ਸੋ ਇਹ ਟਰੈਕਟਰ ਨੇ ਜਿਹੜੇ ਉਹਨਾਂ ਦੇ ਘਰ ਦੀ, ਉਹਨਾਂ ਦੀ ਹਵੇਲੀ ਦੀ ਸ਼ੋਭਾ ਜਿਹੜੀ ਵਧਾ ਰਹੇ ਨੇ। ਕਾਫੀ ਵੱਡੀ ਹਵੇਲੀ ਹੈ ਬੱਬੂ ਮਾਨ ਦੀ। ਫਿਲਹਾਲ ਉਹ ਹਵੇਲੀ ਦੇ ਅੰਦਰ ਨਹੀਂ ਹਨ, ਇਹ ਦੱਸਿਆ ਜਾ ਰਿਹਾ ਕਿ ਕਿਤੇ ਬਾਹਰ ਨੇ ਅਕਸਰ, ਲੇਕਿਨ ਇੱਥੇ ਆਉਂਦੇ ਜਾਂਦੇ ਰਹਿੰਦੇ, ਕਿਉਂਕਿ ਇਹਨਾਂ ਦਾ ਇੱਕ ਕਹਿ ਲਈਏ ਨਾ ਇੱਕ ਪਿਛੋਕੜ ਇੱਥੋਂ ਜੁੜਿਆ ਇਸ ਪਿੰਡ ਦੇ ਨਾਲ, ਇੱਕ ਜਨਮ ਸਥਾਨ ਹੈ ਇੱਥੋਂ ਦਾ ਬੱਬੂ ਮਾਨ ਦਾ, ਜਿਨ੍ਹਾਂ ਨੇ ਆਪਣੀ ਗਾਇਕੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਉੱਚਾ ਕੀਤਾ, ਪੰਜਾਬੀ ਗਾਇਕੀ ਦਾ ਨਾਮ ਉੱਚਾ ਕੀਤਾ। ਸੋ ਇੱਕ ਆਹ ਤਿਆਰ ਕੀਤੀ ਹੋਈ ਇੱਕ ਜੌਂਗਾ ਜਿਹਨੂੰ ਕਹਿੰਦੇ ਆ, ਵੱਡੀ ਜੀਪ ਵਰਗੀ ਹੈ, ਦੇਖੋ ਕਿੰਨੀ ਖੂਬਸੂਰਤ ਲੱਗ ਰਹੀ ਹੈ। ਇਹ ਵੀ ਪੂਰੀ ਹਵੇਲੀ ਦੀ ਸ਼ੋਭਾ ਵਧਾ ਰਹੀ ਹੈ। ਇਹ ਕਹਿ ਲਈਏ ਨਾ ਵੱਡੇ ਵੱਡੇ ਟਾਇਰ ਨੇ, ਕਿੰਨੀ ਵੱਡੀ ਇੱਕ ਜੀਪ ਟਾਈਪ ਇਹ ਕਹਿ ਸਕਦੇ ਹਾਂ ਇੱਕ, ਜਿਹਨੂੰ ਕਿ ਬੱਬੂ ਮਾਨ ਆਪਣੇ ਪਸੰਦੀਦਾ ਗੱਡੀਆਂ ਵਿੱਚੋਂ ਇੱਕ ਮੰਨਦੇ ਹਨ। ਫਿਲਹਾਲ ਤੁਸੀਂ ਤਸਵੀਰਾਂ ਦੇਖ ਰਹੇ ਹੋ ਬੱਬੂ ਮਾਨ ਦੇ। ਇਹ ਇੱਥੇ ਅਕਸਰ ਸ਼ੂਟਿੰਗਾਂ ਦੇ ਵਿੱਚ ਵੀ ਕਾਫੀ ਵਾਰੀ ਆਪਾਂ ਦੇਖ ਸਕਦੇ ਹਾਂ, ਕਿਉਂਕਿ ਸੈੱਟ ਅੰਦਰ ਤਿਆਰ ਕੀਤਾ ਹੋਇਆ ਬੱਬੂ ਮਾਨ ਜੀ ਨੇ। ਸੋ ਇਹ ਤਸਵੀਰਾਂ ਨੇ ਬੱਬੂ ਮਾਨ ਜੀ ਦੇ ਘਰ ਦੀਆਂ, ਅੰਦਰ ਦੀਆਂ, ਹਵੇਲੀ ਦੀਆਂ। ਕਿੰਨੀ ਇੱਕ ਤੋਂ ਬਾਅਦ ਇੱਕ ਚੀਜ਼ਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਕਿ ਕਿੰਨੇ ਟਰੈਕਟਰ ਕਹਿ ਲਈਏ ਜਾਂ ਕੁਝ ਹੋਰ ਜਿਹੜੇ ਇੱਥੇ ਵਾਹਨ ਖੜ੍ਹੇ ਨੇ। ਇਹਨਾਂ ਦੇ ਸਾਥੀਆਂ ਨਾਲ ਵੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਫਿਲਹਾਲ ਅੰਦਰ ਹਵੇਲੀ ਦੇ ਅੰਦਰ ਕੁਝ ਹੀ ਲੋਕ ਮੌਜੂਦ ਨੇ ਸਿਰਫ, ਕਿਉਂਕਿ ਘਰ ਦਾ ਵੀ ਜਾਂ ਕੋਈ ਹੋਰ ਇੱਥੇ ਫਿਲਹਾਲ ਨਹੀਂ ਹੈ। ਸੋ ਇਹ ਬਹੁਤ ਖੂਬਸੂਰਤ ਤਸਵੀਰਾਂ ਤੁਸੀਂ ਦੇਖ ਰਹੇ ਹੋ। ਪੇੜ ਪੌਦੇ ਇੱਥੇ ਬਣਾਏ ਗਏ ਨੇ ਬਕਾਇਦਾ, ਪੂਲ ਵਗੈਰਾ ਵੀ ਅੰਦਰ ਹੈ। ਕਾਫੀ ਅੱਛੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ ਦੇ ਜ਼ਰੀਏ ਕਿ ਕਿੰਨੀ ਵਧੀਆ ਅੰਦਰੋਂ ਹਵੇਲੀ ਬਣਾਈ ਗਈ ਹੈ ਬੱਬੂ ਮਾਨ ਜੀ ਨੇ। ਸੋ ਇਹ ਤਸਵੀਰਾਂ ਨੇ ਬੱਬੂ ਮਾਨ ਦੇ ਹਵੇਲੀ ਦੀਆਂ ਅੰਦਰ ਦੀਆਂ। ਤਾਂ ਹਰ ਚੀਜ਼ ਇੱਥੇ ਫੈਸਿਲਿਟੀ ਆਪਾਂ ਕਹਿ ਲਈਏ ਇੱਕ ਤੋਂ ਬਾਅਦ ਇੱਕ ਇੱਥੇ ਮੌਜੂਦ ਹੈ, ਕਿਉਂਕਿ ਇੱਥੋਂ ਉੱਠ ਕੇ ਹੀ ਬੱਬੂ ਮਾਨ ਨੇ ਚੰਡੀਗੜ੍ਹ, ਚੰਡੀਗੜ੍ਹ ਤੋਂ ਬਾਅਦ ਪੰਜਾਬ, ਪੰਜਾਬ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਆਪਣਾ ਸਿੱਕਾ ਜਮਾਇਆ। ਆਪਣੀ ਗਾਇਕੀ ਦੇ ਜ਼ਰੀਏ ਲੱਖਾਂ ਹੀ ਕਰੋੜਾਂ ਹੀ ਉਹਨਾਂ ਦੇ ਫੈਨ ਜਿਹੜੇ ਹੈਗੇ ਨੇ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਬੱਬੂ ਮਾਨ ਦੇ ਹਵੇਲੀ ਦੇ ਅੰਦਰ ਦੀਆਂ। ਇੱਕ ਵਾਰੀ ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਕਿ ਇਸ ਸਾਈਡ ਦੀਆਂ ਵੀ ਤਸਵੀਰਾਂ ਜ਼ਰੂਰ ਦਿਖਾਣ। ਅੰਦਰੋਂ ਖੂਹ ਵਗੈਰਾ ਜਾਂ ਹੋਰ ਵੀ ਪੁਰਾਣੇ ਟਿੰਡਾਂ ਵਾਲਾ ਖੂਹ ਜਿਹੜਾ ਹੈਗਾ ਉਹ ਵੀ ਇੱਥੇ ਮੌਜੂਦ ਹੈ ਅੰਦਰ। ਤਾਂ ਕਾਫੀ ਵਧੀਆ ਅੰਦਰ ਦੀਆਂ ਤਸਵੀਰਾਂ ਨੇ, ਇੱਕ ਤੋਂ ਬਾਅਦ ਇੱਕ ਤਸਵੀਰਾਂ ਨੇ। ਸ਼ਾਇਦ ਸਮਾਂ ਘੱਟ ਜਾਏ ਲੇਕਿਨ ਤਸਵੀਰਾਂ ਖਤਮ ਨਹੀਂ ਹੋਣਗੀਆਂ, ਕਿਉਂਕਿ ਇੰਨੀ ਖੂਬਸੂਰਤੀ ਨਾਲ ਬਕਾਇਦਾ ਇਹਨਾਂ ਨੇ ਅੰਦਰ ਤਿਆਰ ਕੀਤਾ ਹੈ ਬੱਬੂ ਮਾਨ ਦੇ ਘਰ ਦੇ ਅੰਦਰ ਦੀਆਂ ਤਸਵੀਰਾਂ। ਸੋ ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਪਿੰਡ ਦੇ ਲੋਕਾਂ ਨਾਲ, ਕਿ ਕਦੋਂ ਕਦੋਂ ਬੱਬੂ ਮਾਨ ਇੱਥੇ ਆਉਂਦੇ ਹਨ ਤੇ ਅਕਸਰ ਕੀ ਗੱਲਾਂ ਸਾਂਝੀਆਂ ਕਰਦੇ ਹਨ। ਸੋ ਆਓ ਆਪਾਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ।